ਦੇਖ ਬਾਈ, ਗਿੱਠ ਗਿੱਠ ਚੜਾਏ ਪਏ ਆ ਬਾਈ, ਐਡੀ ਪ੍ਰਮਾਤਮਾ ਦੀ ਕਰੋਪੀ। ਆਹ ਦੇਖੋ ਬਈ, ਰੱਬ ਦੀ ਕਰੋਪੀ, ਬਹੁਤ ਰੱਬ ਕਰੋਪ ਹੋਇਆ ਪਿਆ। ਦੇਖੋ ਬੋਹੜ ਦਾ ਵੇਖੋ ਕਿਵੇਂ ਬੁਰਾ ਹਾਲ ਕੀਤਾ ਤੇ ਫਸਲਾਂ ਦਾ ਤਾਂ ਬਾਈ ਹੋਣਾ ਹੀ ਹੈ।
ਦੇਖੋ ਜਿਹੜੇ ਗਲੇ ਗੜੇ ਪਏ ਆ, ਦੇਖੋ ਜੀ, ਆਹ ਦਿਖਾਓ ਜੀ।
ਹਾਂ, ਆਹ ਦੇਖੋ ਕਿਹੜੇ ਕਿਹੜੇ ਗੜੇ ਪਾਤੇ ਜੀ।
ਹਾਂਜੀ, ਇਹ ਖੁਰ ਗਿਆ ਜੀ, ਖੁਰ ਗਿਆ ਇਹ। ਹਾਂਜੀ,
ਉਹ ਦੇਖੋ ਜਮਾਂ ਚਿੱਟੀ ਕਰੀ ਪਈ ਹੈ ਧਰਤੀ। ਬਹੁਤ ਭਾਰੀ ਨੁਕਸਾਨ ਕੀਤਾ ਜੀ। ਤੇ ਹੁਣ ਕੀ, ਪਰਮਾਤਮਾ ਮੂਹਰੇ ਜ਼ੋਰ ਨਹੀਂ ਚੱਲਦਾ। ਆਹ ਦੇਖੋ ਜੀ, ਇਹ ਪਿੰਡ ਮਹਿਮਾ ਸਰਜੇ ਦੇ ਸਕੂਲ ਦੇ ਵਿੱਚ ਅਸੀਂ ਖੜੇ ਸੀ ਹੁਣ ਤੇ ਬਹੁਤ ਭਾਰੀ ਨੁਕਸਾਨ ਕੀਤਾ ਜੀ। ਆਹ ਦੇਖੋ, ਜਦੋਂ ਐਡਾ ਵੱਡਾ ਬੋਹੜ ਦਾ ਦਰਖਤ ਹੀ ਛਾਂਗਤਾ ਤੇ ਬਈ ਕਣਕਾਂ ਨੂੰ ਤਾਂ ਨੁਕਸਾਨ ਹੋਣਾ ਹੀ ਆ। ਤੇ ਗੱਡੀਆਂ ਦਾ ਵੀ ਦੇਖਦੇ ਆ ਬਾਈ ਜੀ, ਗੱਡੀਆਂ ਦਾ ਨੁਕਸਾਨ ਹੋਣਾ, ਗੱਡੀਆਂ ਦਾ ਬਾਈ ਨੁਕਸਾਨ ਜਰ ਲਾਂਗੇ, ਪਰ ਜਿਹੜਾ ਫਸਲਾਂ ਦਾ ਨੁਕਸਾਨ ਹੋਇਆ ਉਹ ਨਹੀਂ ਨਾ ਬਾਈ ਜਰਿਆ ਜਾਣਾ। ਦੇਖੋ, ਦੇਖ ਬਾਈ, ਗਿੱਠ ਗਿੱਠ ਚੜਾਏ ਪਏ ਆ ਬਾਈ, ਐਡੀ ਪ੍ਰਮਾਤਮਾ ਦੀ ਕਰੋਪੀ। ਕਿਉਂ ਪ੍ਰਮਾਤਮਾ ਤੇ ਇੱਕ ਤਾਂ ਸਰਕਾਰਾਂ ਕਰੋਪ ਹੋਈਆਂ ਪਈਆਂ, ਇੱਕ ਰੱਬ ਵੀ ਕਰੋਪ ਹੋ ਗਿਆ ਕਿਸਾਨਾਂ ਤੇ।
ਕਿਸਾਨਾਂ ਤੇ ਸਰਕਾਰਾਂ ਕਰੋਪ ਹੋ, ਰੱਬ ਵੀ ਕਿਸਾਨਾਂ ਦੇ ਕਰੋਪ ਹੋ ਗਿਆ।
ਹਾਂ, ਹਾਂਜੀ ਹਾਂਜੀ, ਬਹੁਤ ਭਾਰੀ ਨੁਕਸਾਨ ਹੈ ਜੀ, ਕੋਈ ਜ਼ੋਰ ਨਹੀਂ ਚੱਲਦਾ ਹੁਣ ਪ੍ਰਮਾਤਮਾ ਤੇ।
ਹਾਂ, ਆਹ ਦੇਖੋ ਜੀ, ਇਹ ਉਹ ਆ ਜਿਹੜੇ ਖੁਰ ਗਏ ਜਿਹੜੇ ਇਦੋਂ ਵੀ।
ਆ।